ਆਕਾਸ਼ ਤੋਂ ਡਿੱਗਣ ਵਾਲੀ ਬਿਜਲੀ ਕਿੰਨੇ ਵਾਟ ਦੀ ਹੁੰਦੀ ਹੈ? ਆਓ ਇਸ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਆਸਮਾਨੀ ਬਿਜਲੀ ਬਣਦੀ ਕਿਵੇਂ ਹੈ। ਜਦੋਂ ਬੱਦਲਾਂ ਵਿੱਚ ਘਰਸ਼ਣ ਕਾਰਨ ਚਾਰਜ ਇਕੱਠਾ ਹੋ ਜਾਂਦਾ ਹੈ ਤਾਂ ਉੱਪਰਲੇ ਹਿੱਸੇ ਵਿੱਚ ਪੋਜ਼ੀਟਿਵ ਚਾਰਜ ਅਤੇ ਹੇਠਲੇ ਹਿੱਸੇ ਵਿੱਚ ਨੈਗੇਟਿਵ ਚਾਰਜ ਬਣ ਜਾਂਦੇ ਹਨ। ਜਦ ਇਹ ਚਾਰਜ ਵੱਧ ਜਾਂਦੇ ਹਨ ਤਾਂ ਉਹ ਡਿਸਚਾਰਜ ਹੋਣ ਲਈ ਰਾਹ ਲੱਭਦੇ ਹਨ। ਇਸ ਤੋਂ ਹੀ ਆਸਮਾਨੀ ਬਿਜਲੀ ਬਣਦੀ। ਆਸਮਾਨੀ ਬਿਜਲੀ ਇੱਕ ਕੁਦਰਤੀ ਵਿਸਫੋਟ ਹੁੰਦੀ ਹੈ ਜੋ ਦੋ ਬੱਦਲਾਂ ਵਿਚਕਾਰ ਹੁੰਦੀ ਹੈ। ਇਹ ਇੱਕ ਤੀਬਰ ਇਲੈਕਟ੍ਰੋਨਿਕ ਕਰੰਟ ਹੁੰਦਾ ਹੈ ਜਦੋਂ ਜੋ ਕੁਝ ਮਿਲੀ ਸਕਿੰਟਾਂ ਵਿੱਚ ਜ਼ਮੀਨ 'ਤੇ ਆ ਡਿੱਗਦਾ ਹੈ। ਬਿਜਲੀ ਦੀ ਸ਼ਕਤੀ ਲਗਭਗ ਸੌ ਮਿਲੀਅਨ ਤੋਂ ਇੱਕ ਅਰਬ ਵਾਟ ਤੱਕ ਹੋ ਸਕਦੀ ਹੈ। ਇਸ ਦਾ ਤਾਪਮਾਨ ਤੀਹ ਹਜ਼ਾਰ ਡਿਗਰੀ ਸੈਂਟੀਗ੍ਰੇਡ ਤੋਂ ਵੀ ਵੱਧ ਹੁੰਦਾ ਹੈ, ਜੋ ਸੂਰਜ ਦੀ ਸਤ੍ਹਾ ਤੋਂ ਵੀ ਪੰਜ ਗੁਣਾ ਵੱਧ ਹੋ ਵੱਧ ਹੁੰਦਾ ਹੈ। ਹਰ ਸਾਲ ਦੁਨੀਆ ਭਰ ਵਿੱਚ ਹਜ਼ਾਰਾਂ ਲੋਕ ਆਸਮਾਨੀ ਬਿਜਲੀ ਦੀ ਚਪੇਟ ਵਿੱਚ ਆ ਜਾਂਦੇ ਹਨ। ਇਸ ਤੋਂ ਬਚਣ ਦੇ ਕਈ ਤਰੀਕੇ ਹਨ, ਜਿਵੇਂ ਖੁੱਲ੍ਹੇ ਆਸਮਾਨ ਵਿੱਚ ਨਾ ਖੜ੍ਹੋ, ਉੱਚੀ ਥਾਂ ਜਾਂ ਵੱਖਰੇ ਦਰੱਖਤ ਥੱਲੇ ਵੀ ਨਾ ਖੜ੍ਹੋ, ਮੋਬਾਇਲ ਅਤੇ ਹੋਰ ਇਲੈਕਟ੍ਰੋਨਿਕ ਚੀਜ਼ਾਂ ਦੀ ਵਰਤੋਂ ਘੱਟ ਕਰੋ।